ਕੀ ਨਾਂ ਜੀ ਆਪਣਾ?
ਅਮਰੀਕ ਸਿੰਘ
ਠੀਕ ਹੈ, ਤੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਬਾਦਸ਼ਾਹਪੁਰ ਦੇ।
ਤੇ ਜਿਹਦੀ ਡੈਥ ਹੋਈ ਹੈ ਬੱਚੇ ਦੀ, ਉਹ ਤੁਹਾਡੀ
ਤੇ ਕੁੜੀ ਮੇਰੀ ਲੜਕੀ ਲੱਗਦੀ ਸੀ ਤੇ ਦੋਹਤਾ ਲੱਗਦਾ ਸੀ।
ਇਹ ਕੀ ਮਾਮਲਾ ਹੀ ਸੀਗਾ ਸਾਰਾ? ਕਿਹੜੇ ਪਿੰਡ ਦੇ ਸੀਗੇ?
ਇਹ ਕਾਲਾ ਸੰਘਿਆਂ ਦੀ ਸੀ ਮੇਰੀ ਲੜਕੀ ਵਿਆਹੀ ਹੋਈ, ਤੇ ਇਹ ਸਹੁਰਾ ਪਰਿਵਾਰ ਤੰਗ ਕਰਦੇ ਸੀ, ਦਾਜ ਦੇ ਮੰਗਦੇ ਸੀ। ਦਾਜ ਮੈਂ ਅੱਜ ਤੋਂ ਡੇਢ ਦੋ ਮਹੀਨੇ ਤੋਂ ਪਹਿਲਾਂ ਮੈਂ ਦੇ ਕੇ ਢਾਈ ਲੱਖ ਦਾ ਦੇ ਕੇ ਗਿਆ ਵਾਂ। ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ। ਕੁੜੀ ਗੁੱਸੇ ਹੋ ਕੇ ਪਿੰਡ ਗਈ। ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ, ਜਾਣੀ ਕਿ ਭੈਣਾਂ ਭੈਣਾਂ ਇਹ ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ। ਬਹਿ ਕੇ ਗੱਲਬਾਤ ਸਾਡੀ ਹੋਈ ਆ, ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ, ਅਸੀਂ ਤੁਸੀਂ ਸਮਝਾਓ। ਚਲੋ ਇਹਨੂੰ ਅਸੀਂ ਵੀ ਕਿਹਾ ਵੀ ਚਲੋ ਪੁੱਤ ਵੀ ਕੋਈ ਗੱਲ ਨਹੀਂ, ਸੌ ਗੱਲਾਂ ਹੋ ਜਾਂਦੀਆਂ, ਵੀ ਚੱਲ ਤੂੰ ਚੱਲ ਜਾ। ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡ ਆਵਾਂਗੇ ਪੰਜ ਸੱਤ ਦਿਨਾਂ ਤਾਈਂ। ਮੈਂ ਛੱਬੀ ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ, ਪੱਚੀ ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਹਤੇ ਨੂੰ। ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ, ਕਿੱਦਾਂ ਕੀਤੀ, ਮਾਰਿਆ, ਮਾਰ ਕੇ ਤੇ ਅੱਗ ਲਾਤੀ। ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਪ੍ਰੀਤੀ ਨੇ ਪਾਈ, ਪ੍ਰੀਤੀ ਨੇ, ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ, ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ। ਤੇ ਇਹੀ ਕੰਮ ਕਾਰ ਬੀਜੀ ਅਨਪੜ੍ਹ ਬੰਦੇ ਆ ਜੀ, ਕੋਈ ਦੇਖਿਆ ਨਹੀਂ ਮੈਂ।
ਤੇ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਪੰਜ ਸਾਲ ਹੋ ਗਏ ਵਿਆਹ ਨੂੰ।
ਪੰਜ ਸਾਲ।
ਹਾਂਜੀ ਹਾਂਜੀ।
ਠੀਕ ਹੈ, ਇਹ ਪੰਜ ਸਾਲ ਦੇ ਵਿੱਚ ਤੰਗ ਕਰਦੇ ਰਹੇ ਕਿ ਦਾਜ ਦਿੱਤਾ ਜਾਵੇ?
ਹਾਂਜੀ, ਪੰਜ ਸਾਲ ਦਾਜ ਦੇ ਤੋਂ ਤੰਗ ਕਰਦੇ ਰਹੇ ਆ। ਅਸੀਂ ਗਰੀਬ ਬੰਦੇ ਸੀ, ਦੇ ਨਹੀਂ ਹੋਇਆ। ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ।
ਘਰ ਵਾਲੇ ਦਾ ਕੀ ਨਾਮ ਹੈ?
ਤਰਲੋਚਨ ਸਿੰਘ ਦਾ ਨਾਂ ਤੋਂ ਤਾਂ ਜੀ ਸ਼ਨੀ ਸ਼ਨੀ ਕਹਿੰਦੇ ਆ ਜੀ।
ਤੇ ਕਿੱਥੇ ਦੇ ਇਹ, ਕੀ ਕੰਮ ਕਰਦੇ?
ਇਹ ਇੱਥੇ ਤੇ ਲੱਕੜ ਦਾ ਕੰਮ ਕਰਦਾ ਸੀ ਤੇ ਹੁਣ ਦੋ ਸਾਲ ਤੋਂ ਦੁਬਈ ਗਿਆ ਹੋਇਆ ਜੀ। ਦੁਬਈ ਜਾਣ ਤੋਂ ਬਾਅਦ ਵੀ ਉਹਦੇ ਜਿਹੜੇ ਜਿਹੜੀ ਸੱਸ ਸੀ ਤੇ ਮਾਸੀ ਸੱਸ, ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ ਇਹ ਤੇ ਇੱਕ ਇਹਦੀ ਭੂਆ ਸੱਸ ਬਬਲੀ ਜਿਹੜੀ ਆਧੀ ਵਿਆਹੀ ਹੋਈ ਆ, ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਏਦਾਂ ਦਾਜ ਲੈ ਕੇ ਆ, ਆਹ ਲੈ ਆ, ਉਹ ਲਿਆ। ਤੇ ਚਲੋ ਜੀ ਅਸੀਂ ਔਖੇ ਸੌਖੇ ਹੋ ਕੇ ਵੀ ਲੋਨ ਲਿਆ, ਕੋਸ਼ਿਸ਼ ਕੀਤੀ, ਉਹਨੂੰ ਅਸੀਂ ਸਮਾਨ ਦਿੱਤਾ। ਸਮਾਨ ਦੇਣ ਤੋਂ ਬਾਅਦ ਵੀ ਫੇਰ ਰੱਖਣ ਰਖਾਉਣ ਤੋਂ ਨਾ ਬਹੁਤ ਲੜੇ ਲ- ਕੀਤੇ ਇਹਨਾਂ ਨੇ, ਬਹਿਸਬਾਜ਼ੀ ਵੀ ਇੱਥੇ ਰੱਖਣਾ ਨਹੀਂ, ਉੱਥੇ ਰੱਖਣਾ। ਫੇਰ ਵੀ ਉਹਨੂੰ ਚਲੋ ਸਮਾਨ ਹੀ ਦੇ ਦਿੱਤਾ, ਰੱਖ ਲਿਆ ਤੇ ਜ਼ਿਆਦਾ ਤੰਗ ਕਰਦੇ ਰਹੇ ਉਹਨੂੰ। ਤੰਗ ਕਰਕੇ ਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਇਹਨੂੰ ਅੱਗ ਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿੱਦਾਂ ਕੀਤਾ ਜੀ। ਅਸੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਅਸੀਂ ਸਾਨੂੰ ਸੁਣੀਆਂ, ਭੱਜ ਕੇ ਅਸੀਂ ਉੱਥੋਂ ਜੋ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਿਕਦਾ ਸੀ। ਅਸੀਂ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਵੀ ਪ੍ਰੀਤੀ ਕਿੱਥੇ ਆ? ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ।
ਕਹਿਣ ਦਾ ਮਤਲਬ ਅਹ, ਤੁਹਾਡਾ ਕਹਿਣਾ ਹੈ ਕਿ ਸੱਸ ਨੇ ਜਿਹੜਾ ਵਾ ਕੁੜੀ ਨੂੰ ਤੇ ਤੁਹਾਡੇ ਦੋਹਤੇ ਨੂੰ ਮਾਰ ਅੱਗ ਲਾ ਤੀ।
ਮ- ਹਾਂਜੀ, ਸੱਸ ਅਸੀਂ ਜੀ ਇਹ ਚਲੋ ਕਹਿ ਸਕਦੇ ਹਾਂ ਇਹ ਇਦਾਂ ਹੀ ਹੋਈ ਆ, ਜਿੱਦਾਂ ਬੰਦਾ ਆਪ ਨੂੰ ਅੱਗ ਲਾਉਣੀ ਕਿਤੇ ਸੌਖੀ ਜੀ ਗੱਲ ਨਹੀਂ ਗੀ, ਨਾਲ ਬੱਚਾ। ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤਾਂ ਉਹ ਕੋਠੇ ਤੇ ਸੀ।
ਠੀਕ ਹੈ। ਠੀਕ
ਇਹਨਾਂ ਨੇ ਸਾਨੂੰ ਕੋਠੇ ਤੋਂ ਜਾ- ਜਾਣ ਤੋਂ ਇਨਕਾਰੀ ਕੀਤੀ, ਉਹ ਪਤਾ ਹੀ ਨਹੀਂ ਕਿ ਕਹਿੰਦੇ ਕਿੱਥੇ ਆ।
ਠੀਕ।
ਅਸੀਂ ਜਦੋਂ ਕੋਠੇ ਤੇ ਜਾ ਕੇ, ਮੈਂ ਲੜਕੀ ਆ ਮੇਰੀ ਵੱਡੀ ਸੀ ਨਾਲ ਆਈ ਮੇਰੇ, ਉਹ ਜਦੋਂ ਕੋਠੇ ਚੜ੍ਹ ਕੇ ਦੇਖਿਆ ਤੇ ਉਹਦਾ ਫੋਨ ਉੱਤੇ ਪਿਆ ਸੀ। ਮੈਂ ਫੋਨ ਲਗਾਇਆ ਤੇ ਫੋਨ ਉੱਥੇ ਵੱਜਿਆ। ਉਹਨੇ ਮੈਨੂੰ ਚੱਕ ਕੇ ਕਿਹਾ ਵੀ ਡੈਡੀ, ਉਹਦਾ ਫੋਨ ਤੇ ਇੱਥੇ ਪਿਆ ਵਾ। ਜਦੋਂ ਉਹਨੇ ਫੋਨ ਕਰਦੀ ਕਰਦੀ ਨੇ ਦੂਜੇ ਅੰਦਰ ਝਾਤੀ ਮਾਰੀ ਤੇ ਪ੍ਰੀਤੀ ਮਰੀ ਪਈ ਸੀ ਤੇ ਉਹਦਾ ਲੜਕਾ ਜਿਹੜਾ ਸੀ ਉਹ ਸਹਿਕ ਰਿਹਾ ਸੀ।
ਤੇ ਕਿੰਨੇ ਸਾਲ ਦੀ ਸੀ ਪ੍ਰੀਤੀ?
ਪ੍ਰੀਤੀ ਛੱਬੀ ਸਾਲ ਦੀ ਸੀ।
ਛੱਬੀ ਸਾਲ ਦੀ, ਤੇ ਮੁੰਡਾ?
ਬੱਚਾ ਜਿਹੜਾ ਸੀ ਤਿੰਨ ਸਾਲ ਦਾ ਸੀ।
ਹਾਂਜੀ ਅ, ਸਰ, ਇਹ ਕੀ ਮਾਮਲਾ ਸੀਗਾ ਸਾਰਾ?
ਇਹ ਜੀ ਕੱਲ ਸਾਨੂੰ ਕੋਈ ਦੋ ਕੁ ਵਜੇ ਪਤਾ ਲੱਗਾ ਕਿ ਇੱਥੇ ਕੋਈ ਲੜਕੀ ਜਿਹੜੀ ਆ ਉਹ ਜਲਾ ਕੇ ਮਾਰ ਦਿੱਤੀ ਗਈ ਆ ਤੇ ਬੇਟਾ ਉਹਦਾ ਜਿਹੜਾ ਤਿੰਨ ਕੁ ਸਾਲ ਦਾ ਸੀਗਾ, ਉਹਨੂੰ ਉਹ ਬਾਬਾ ਕਾਹਨ ਦਾਸ ਜੀ ਦੇ ਹਸਪੀਟਲ ਲੈ ਗਏ, ਜਿੱਥੇ ਉਹਦੀ ਵੀ ਦੌਰਾਨੇ ਇਲਾਜ ਮੌਤ ਹੋ ਗਈ।
ਹੂੰ। ਹੂੰ। ਹੂੰ।
ਇਹਦੇ ਵਿੱਚ ਅਸੀਂ ਕੇਸ ਰਜਿਸਟਰਡ ਕਰਤਾ, ਕੇਸ ਰਜਿਸਟਰਡ ਕੀਤਾ ਪੰਜ ਜਣਿਆਂ ਤੇ, ਲੜਕੇ ਤੇ, ਉਹਦੇ ਲੜਕੀ ਜਿਹੜੀ ਡੈਥ ਹੋਈ ਉਹਦੇ ਹਸਬੈਂਡ ਤੇ, ਉਹਦੀ ਸੱਸ ਸਹੁਰਾ ਔਰ ਭੂਆ ਸੱਸ ਤੇ ਮਾਸੀ ਸੱਸ।
ਹੂੰ। ਇਹ ਕਿਹੜੇ ਪਿੰਡ ਦੇ ਸੀਗੇ?
ਇਹ ਕਾਲਾ ਸੰਘਿਆਂ ਚ ਆਲਮਗੀਰ ਪੈਂਦਾ, ਟਾਂਗੀ ਸਾਹਿਬ ਰੋਡ ਤੇ।
ਤੇ ਇਹ ਪਤਾ ਲੱਗ ਗਿਆ ਕਿ ਕਿਉਂ ਆਪਣੇ ਆਪ ਨੂੰ ਸਾੜਿਆ?
ਜਿਹੜੀ ਆਪਣੇ ਸਹੁਰਿਆਂ ਤੋਂ ਦੁਖੀ ਸੀ ਇਹ, ਕਿ ਆਪਣਾ ਹਸਬੈਂਡ ਇਹਦਾ ਵਿਦੇਸ਼ ਦੁਬਈ ਦੇ ਵਿੱਚ ਆ।
ਹੂੰ। ਹੂੰ।
ਇਹਨਾਂ ਦੋਨਾਂ ਦਾ ਆਪਸ ਵਿੱਚ ਕੋਈ ਡਿਸਪਿਊਟ ਚੱਲਦਾ ਸੀਗਾ, ਉਹਦੇ ਤੋਂ ਦੁਖੀ ਹੋ ਕੇ ਇਹਨੇ ਆਪਣੇ ਆਪਣੇ ਵਿੱਚ।
ਇਹ ਕਿੰਨੇ ਕੁ ਸਾਲ ਦੀ ਉਮਰ ਸੀਗੀ?
ਲੜਕੀ ਦੀ ਉਮਰ ਹੈਗੀ ਪ੍ਰੀਤੀ ਦੀ ਛੱਬੀ, ਛੱਬੀ ਸਾਲ।
ਹਾਂਜੀ।
ਔਰ ਜਿਹੜਾ ਬੱਚਾ ਪਲਵਿੰਦਰ ਸਿੰਘ ਉਰਫ ਵੀ ਜਿਹੜਾ, ਉਹਦੀ ਉਮਰ ਤਿੰਨ ਸਾਲ।
ਇਹ ਦੋਨਾਂ ਦੀ ਮੌਤ ਹੋ ਚੁੱਕੀ ਹੈ?
ਦੋਨਾਂ ਦੀ ਡੈਥ ਹੋ ਗਈ ਤੇ ਅਸੀਂ ਕਾਰਵਾਈ ਜਿਹੜਾ ਕੇਸ ਰਜਿਸਟਰਡ ਕਰਤਾ ਤੇ ਦੋਨਾਂ 'ਚ ਦੋ ਦੋਸ਼ੀ ਅਰੈਸਟ ਕਰ ਲਏ ਸੀ, ਬਾਕੀਆਂ ਨੂੰ ਜਲਦੀ ਅਰੈਸਟ ਕੀਤਾ ਜਾਵੇਗਾ।
ਠੀਕ ਹੈ। ਹੂੰ।